ਆ ਜਿਹੜਾ ਵਿੱਚ ਸਿਆਣਾ ਬਿਆਣਾ ਬੰਦਾ ਨਾ, ਸੀਰੀਅਸ ਆ ਜੀ, ਰਾਤ ਦਾ ਹਸਪਤਾਲ ਦਾਖਲ ਕੀਤਾ ਜਲੰਧਰ।
ਹਾਂ, ਤਾਂ ਪੀਲੀ ਪੀਲੀ ਸੀ
ਆ ਆ ਉਹ
ਉਹ ਡਿੱਗ ਪਿਆ।
ਆ। ਹਾਂ।
ਜੋ ਮਰ ਮਰ ਜਾ।
ਤੇ ਸਿਕਿਉਰਿਟੀ ਗਾਰਡ ਕੀ ਕਰ ਰਹੀ ਹੈ ਆਪਣੇ? ਉਹ ਗੱਡੀ ਛੱਡ ਕੇ ਚਲੀ ਗਈ।
ਹੂੰ। ਉਹ ਤਾਂ ਵਿਚਾਰਾ ਡੈਡ ਹੋਇਆ ਵਾ ਜ਼ਿਆਦਾ।
ਉਹਦਾ ਤਾਂ ਹੀ। ਬਣਾ ਰਹੀ ਹੈ, ਅਸੀਂ ਕੁਛ ਬੋਲੀਏ।
ਕੋਈ ਨਹੀਂ, ਉਹ ਤਾਂ ਮਿਊਟ ਕਰ ਦੇਣੀ ਆਪਾਂ।
ਹਾਂ, ਮਿਊਟ ਕਰ ਦੇ।
ਉਹ
ਅਮਿਤ, ਉਹ ਖੜਾ ਪਰੇ।
ਉਹ ਵਿਚਾਰਾ ਥੱਲੇ ਡਿੱਗਿਆ ਪਿਆ ਬੰਦਾ ਹਜੇ ਵੀ।
ਹੂੰ।
ਨਹੀਂ ਨਹੀਂ, ਉਹ ਤਾਂ ਚੱਕ ਲਿਆ।
ਨਹੀਂ, ਉਹ ਥੱਲੇ ਪਿਆ ਲੰਮੇ, ਉਹ ਦੇਖੋ।
ਅੱਛਾ, ਹਜੇ ਪਿਆ ਹੀ ਹੈ।
ਕਰਦਾ ਕੱਟ।
ਇਹ ਇਹ ਦੂਜਾ ਭਾਈ, ਦੂਜਾ ਦੇਖਿਓ ਇਹਦਾ ਕੈਮਰਾ ਉਧਰ।
ਦੂਜੇ ਕੈਮਰੇ ਦੀ ਲਾਉਂਦੇ ਅੱਜ।
ਹਾਂਜੀ, ਅ, ਕੀ ਨਾਂ ਤੁਹਾਡਾ ਭਾਜੀ?
ਭਾਜੀ, ਸਾਡਾ ਨਾਮ ਰਜਤ ਕੁਮਾਰ ਆ। ਸਾਡੇ ਨਾਲ ਵਾਰਦਾਤ ਹੋਈ ਸੀਗੀ। ਸਾਡੇ ਨਾਲ ਪਿੰਡ ਵੀ ਵਾਰਦਾਤ ਹੋਈ, ਸਾਡੇ ਨਾਲ ਸਿਵਲ 'ਚ ਵੀ ਆ ਕੇ ਵਾਰਦਾਤ ਹੋਈ ਹੈ। ਇੱਥੇ ਮੁੰਡਿਆਂ ਨੇ ਸਾਨੂੰ ਕੁੱਟਿਆ ਸਿਵਲ 'ਚ ਆ ਕੇ। ਸਾਡੇ ਨਾਲ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ।
ਨਹੀਂ, ਕਿੱਥੇ ਆ ਕੇ ਕੁੱਟਿਆ?
ਸਿਵਲ ਦੇ ਵਿੱਚ ਵੀ ਕੁੱਟਿਆ ਭਾਜੀ ਸਾਨੂੰ ਪਹਿ ਭਾਜੀ, ਉਹ ਦੋ ਗੱਡੀਆਂ ਸੀਗੀਆਂ ਮੁੰਡੇ, ਇਹ ਹਿਸਾਬ ਲਾ ਲਓ ਵੀ ਦਸ ਦਸ ਪੰਦਰਾਂ ਮੁੰਡੇ ਹੋਣੇ ਆ, ਦੋ ਗੱਡੀਆਂ ਸੀਗੀਆਂ ਜੀ।
ਕਿੰਨੇ ਜਾਣੇ ਸੀ ਆਏ? ਕੀ ਮਾਰਿਆ ਤੁਹਾਡੇ?
ਮੇਰੇ ਭਾਜੀ ਇੱਥੇ ਦਾਤਰ ਮਾਰੇ ਆ, ਇੱਥੇ ਮੇਰੇ ਸਿਰ 'ਚ ਕੜੇ ਮਾਰੇ ਹੋਏ ਆ ਭਾਜੀ।
ਹੂੰ।
ਮੇਰੀ ਮਾਤਾ ਨੇ ਮਾਰਿਆ ਹੋਇਆ। ਮੇਰਾ ਡੈਡੀ ਐਡਮਿਟ ਹੋਇਆ ਹੋਇਆ ਜਲੰਧਰ, ਉਹਦੇ ਵੇਲੇ ਹੱਡੀ ਫ੍ਰੈਕਚਰ ਹੋ ਗਈ ਆ। ਆਪਣੇ ਦੂਜੇ ਕੀ ਨਾਂ ਉਹਦਾ,
ਕਿਹੜਾ ਹਸਪੀਟਲ?
ਸ਼੍ਰੀ ਰਾਮ ਭਾਜੀ ਹਸਪੀਟਲ ਆ ਜਲੰਧਰ, ਉੱਥੇ ਮੇਰਾ ਡੈਡੀ ਐਡਮਿਟ ਕੀਤਾ ਹੋਇਆ ਭਾਜੀ। ਉਹਦੇ ਸਿਰ 'ਤੇ ਸੱਟ ਲੱਗੀ ਹੋਈ ਜ਼ਿਆਦਾ।
ਇਹ ਸਾਰੇ ਪਰਿਵਾਰ ਨੂੰ ਕੁੱਟਿਆ?
ਸਾਰੇ ਪਰਿਵਾਰ ਨੂੰ ਸਾਨੂੰ ਕੁੱਟਿਆ ਜੀ।
ਕੌਣ ਸੀ ਲੋਕ ਉਹ?
ਉਹ ਸਾਡੇ ਇੱਥੇ ਪਿੰਡ ਦੇ ਗੁਆਂਢੀ ਆ ਸਾਡੇ, ਠੀਕ ਹੈ ਜੀ। ਇੱਕ ਦਾ ਨਾਂ ਸੀਮਾ ਕੁਮਾਰੀ ਆ, ਇੱਕ ਦਾ ਨਾਂ ਬਿੰਦਰ ਵਾ, ਇੱਕ ਦਾ ਨਾਂ ਸ਼ੁੱਗਾ, ਸਹੀ ਹੈ ਜੀ। ਇਹ ਸਾ ਜਾਣੀ ਸਾਰਾ ਟੱਬਰ ਸਾਨੂੰ, ਤਿੰਨ ਟੱਬਰ ਹੀ ਪੈ ਗਏ ਸਾਨੂੰ। ਫਿਰ ਬੰਬਾਲ ਉੱਥੇ ਵੈਸੇ ਲੜਾਈ ਭਾਜੀ ਮੁੰਡਾ ਸੀਗਾ ਅਤੇ ਇਹ ਜਾਣੀ ਇਹ ਸਾਨੂੰ ਨਾ ਦੇਖ ਦੇਖ ਦਰਵਾਜ਼ੇ ਮਾਰਦੇ ਜ਼ੋਰ ਜ਼ੋਰ ਨਾਲ ਭਾਜੀ, ਠੀਕ ਆ।
ਨਹੀਂ, ਪਿਆ ਕਾ ਤੇ ਲੜਾਈ ਕਿਸ ਗੱਲ ਤੋਂ ਹੋਈ?
ਚੱਲ ਉਹ ਸਾਰੇ ਪਿੰਡ ਨੂੰ ਪਤਾ ਮਾਰਦੇ ਆ, ਹੈ ਨਾ। ਅਸੀਂ ਕਿਹਾ ਚੱਲ ਉਹ ਵੀ ਕੋਈ ਚੱਕਰ ਨਹੀਂ, ਆਪਣੇ ਭਾਂਦੇ ਆ। ਫਿਰ ਮੁੰਡਾ ਆਉਂਦਾ, ਜਦੋਂ ਅਸੀਂ ਘਰੇ ਆਈਦਾ, ਆਹਮਣੇ ਸਾਹਮਣੇ ਘਰ ਆ, ਦਰਵਾਜ਼ਾ ਫਿਰ ਦਰਵਾਜ਼ਾ, ਕੁੱਤਾ ਆ ਗਿਆ, ਕੁੱਤਾ ਆ ਗਿਆ। ਕੁੜੀ ਕੁੜੀ ਕਦੀ ਗਾਲ ਕੱਢ ਕੇ ਨੱਠ ਜਾਂਦੀ ਅੰਦਰ। ਫਿਰ ਮੇਰੇ ਡੈਡੀ ਨੇ ਕਹਿੰਦਾ ਮੈਂ ਡੇਲੇ ਕੱਢ ਲੈਂਦਾ ਇੱਧਰ ਨੂੰ, ਜਿਹੜਾ ਕੋਈ ਦੇਖੇ ਜਾ ਲਾ ਲਾ ਕੇ ਲਾ ਲਾ ਕੇ ਨਾ ਜਾਣੀ ਬਹੁਤ ਜ਼ਿਆਦਾ ਇਹਨੇ ਸਾਨੂੰ ਤੰਗ ਕੀਤਾ ਹੋਇਆ ਸੀ।
ਇਹ ਗੱਲ ਕਿਹਨੇ ਕਹੀ ਹੈ ਬਡੀਲੇ ਕੱਢ ਦਿੰਦਾ?
ਇਹ ਗੱਲ ਉਹਦੇ ਬੱਚੇ ਨੇ ਕਹੀ ਭਾਜੀ, ਇੱਡਾ ਕੁ ਉਹਦਾ ਬੱਚਾ ਗਿਆਰਾਂ ਬਾਰਾਂ ਸਾਲ ਦਾ, ਠੀਕ ਹੈ ਜੀ।
ਹੂੰ।
ਇਹ ਗੱਲ ਉਹਦੇ ਬੱਚੇ ਨੇ ਕਹੀ ਹੈ ਭਾਜੀ।
ਹੂੰ।
ਅਤੇ ਅਸੀਂ ਚੱਲ ਸਬਰ ਕੀਤਾ, ਸਬਰ ਕੀਤਾ ਨਾ। ਫਿਰ ਮੈਂ ਇੱਕ ਦਿਨ ਬੋਲਿਆ ਇਹਨਾਂ ਨੂੰ ਅਤੇ ਫਿਰ ਉਹ ਸਰਪੰਚ ਸੱਦਿਆ ਭਾਜੀ।
ਹੂੰ। ਹੂੰ।
ਸਰਪੰਚ ਨੇ ਵੀ ਇਹੀ ਗੱਲ ਕਹੀ, ਕਹਿੰਦਾ ਵੀ ਵੀ ਨਹੀਂ ਸਹੀ ਨਹੀਂ ਹੈਗੀ ਇਹ ਗੱਲ ਹੈਗੀ, ਸਹੀ ਹੈ ਨਾ, ਵੀ ਇਹਨੂੰ ਹਟ ਜਾਣਾ ਚਾਹੀਦਾ।
ਕਿਹੜਾ ਪਿੰਡ ਤੁਹਾਡਾ?
ਢੱਕ ਪਟੋਰੀ ਭਾਜੀ।
ਠੀਕ ਹੈ ਜੀ।
ਅਤੇ ਇਹ ਤੋਂ ਬਾਅਦ ਮੁੜ ਕੇ ਮੈਂ ਉੱਥੇ ਸੜਕ 'ਤੇ ਖੜਾ ਭਾਜੀ, ਮੁੰਡਾ ਆਇਆ ਮੇਰੇ ਸਾਹਮਣੇ ਡੇਲੇ ਕੱਢਣ ਲੱਗ ਪਿਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਘਰ ਨੂੰ ਚੱਲ ਜਾਣਾ, ਜਿਹੜੀ ਗੱਲ ਹੋ ਗਈ ਹੋ ਗਈ ਨਾ, ਸਰਪੰਚ ਵੀ ਆ ਕੇ ਨਿਬੜ ਗਿਆ ਨਾ। ਮੈਨੂੰ ਕਿਹਾ ਘਰ ਨੂੰ ਚੱਲ ਜਾ। ਇਹ ਮੁੜ ਕੇ ਆ ਕੇ ਜਦੋਂ ਮੁੰਡਾ ਘਰ ਨੂੰ ਗਿਆ, ਮੁੰਡੇ ਨੇ ਕਹਿ ਤਾ ਯਾਰ ਮੈਂ ਥੱਪੜ ਮਾਰੇ, ਪਤਾ ਨਹੀਂ ਕੀ ਕਿਹਾ ਉਹਨੂੰ ਕੀ ਨਹੀਂ ਕਿਹਾ ਆਪਾਂ ਨੂੰ। ਇਹ ਆ ਕੇ ਆਉਂਦੀ ਸਿੱਧੀ ਉਹਨੂੰ ਗਾਲਾਂ ਲੱਪੀ ਕੱਢਣ ਸੜਕ 'ਤੇ ਹੀ। ਉੱਥੇ ਮੁੰਡੇ ਕਿੰਨੇ ਜਾਣੇ ਖੜੇ ਸੀ ਭਾਜੀ, ਇਹ ਗਾਲਾਂ ਲੱਪੀ ਕੱਢਣ। ਜਦੋਂ ਮੈਂ ਕਹਿੰਦੀ ਮੇਰੇ ਮੁੰਡੇ ਥੱਪੜ ਮਾਰਿਆ, ਮੈਂ ਕਿਹਾ ਇੱਥੇ ਇੰਨੇ ਜਾਣੇ ਖੜੇ ਆ ਨਾ, ਮੈਂ ਇੱਕ ਵੀ ਥੱਪੜ ਮਾਰਿਆ ਹੋਊਗਾ ਤੇਰੇ, ਮੈਂ ਇਹ ਤੇਰੇ ਮੁੰਡੇ ਦੇ। ਮੈਂ ਕਿਹਾ ਸਾਰੇ ਜਾਣੇ ਖੜੇ ਇੱਥੇ, ਕਿਸੇ ਕੋਲ ਪੁੱਛ ਲੈ। ਮੈਂ ਕਿਹਾ ਉਧਰ ਮੇਰੀ ਮੰਮੀ ਵੀ ਆ ਗਈ ਸੀਗੀ ਬਾਹਰ ਹੀ ਸੜਕ 'ਚ, ਉਧਰ ਮੇਰੀ ਤਾਈ ਵੀ ਆ ਗਈ ਸੀਗੀ। ਇਹਨੇ ਮੇਰੀ ਮੰਮੀ ਨੂੰ ਧੱਕਾ ਮਾਰਿਆ, ਸਹੀ ਹੈ ਜੀ। ਮੁੜ ਕੇ ਮੈਂ ਛਡਾਉਂਦਾ ਛਡਾਉਂਦਾ ਨਾ ਮੈਨੂੰ ਮੈਨੂੰ ਸਾਰਾ ਟੱਬਰ ਹੀ ਆ ਕੇ ਪੈ ਗਏ ਜੀ ਸਾਰੇ ਜਣੇ। ਹੁਣ ਚਾਰ ਦਿਨ ਹੋ ਗਏ ਭਾਜੀ ਸਾਨੂੰ ਸਿਵਲ ਹਸਪੀਟਲ ਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਭਾਜੀ। ਅਸੀਂ ਪ੍ਰਸ਼ਾਸਨ ਨੂੰ ਚਾਹੁੰਦੇ ਹਾਂ ਵੀ ਸਾਡਾ ਦੇਖਿਆ ਜਾਵੇ, ਸਾਨੂੰ ਸਾਨੂੰ ਇਨਸਾਫ ਮਿਲੇ, ਸਹੀ ਹੈ ਭਾਜੀ ਸਾਡਾ।
ਇਨਸਾਫ ਇਨਸਾਫ ਦੀ ਮੰਗ ਕਰਦੇ ਹੋ?
ਹਾਂਜੀ, ਇਨਸਾਫ ਦੀ ਮੰਗ ਕਰਦੇ ਭਾਜੀ।
ਕੀ ਨਾਂ ਤੁਹਾਡਾ?
ਰਜਤ ਕੁਮਾਰ ਭਾਜੀ।
ਠੀਕ ਹੈ ਜੀ। ਕੀ ਅਹ, ਜਿਹੜੀ ਲੜਾਈ ਹੋਈ ਕਿਸ ਤਰ੍ਹਾਂ ਹੋਈ ਹੈ ਜੀ?
ਲੜਾਈ ਜੀ ਨਿਆਣਿਆਂ ਤੋਂ ਹੋਈ ਆ। ਮੇਰੀ ਦਰਾਣੀ ਆ, ਸਾਡੇ ਆਪਦਾ ਹੀ ਪਰਿਵਾਰ ਆ ਸਾਡਾ, ਤੇ ਉਹ ਜਾਣੀ ਕਿ ਸਾਨੂੰ ਪਤਾ ਨਹੀਂ ਵੀ ਇੱਕ ਮੇਰੇ ਬੱਚੇ ਆ, ਚਲੋ ਦੋ, ਇਹਦੇ ਬੱਚਾ ਬਾਰੀ ਸਾਲੀ ਹੋਇਆ ਆ, ਤਾਂ ਇਹ ਮੈਨੂੰ ਇਲਜ਼ਾਮ ਲਾਉਂਦੀ ਆ ਵੀ ਮੇਰੇ ਇਹਨੇ ਕੁੱਖ ਬੰਨੀ ਆ। ਮੈਂ ਕਿਹਾ ਮੈਂ ਕਿਹਾ ਜਿਹਨੂੰ ਮਰਜ਼ੀ ਪੁੱਛ ਲੈ, ਮੇਰੇ ਕੋਲ ਦੁੱਧ ਵੀ ਆ, ਪੁੱਤ ਵੀ ਆ ਮੇਰੇ ਕੋਲ, ਮੈਂ ਕਿਹਦੇ ਕਿਹਦੇ ਲਈ ਕਰਨਾ ਹੈਂ, ਮੇਰੇ ਕੋਲ ਸਾਰਾ ਕੁਛ ਮਾਲਕ ਨੇ ਦਿੱਤਾ। ਇਸ ਗੱਲ ਤੋਂ ਸਾਡੇ ਨਾਲ ਬਹੁਤ ਜਾਣੀ ਕਿ ਲੱਗਦੀ ਆ। ਘਰ ਦੇ ਵਿੱਚ ਸਾਡੇ ਦਰਾਂ ਦੇ ਮੋਹਰੇ ਵੀ ਬੱਚਿਆਂ ਨੂੰ ਬਾਥਰੂਮ ਵੀ ਸਾਡੇ ਦਰਾਂ ਦੇ ਮੋਹਰੇ ਕਰਾਉਂਦੀ ਆ। ਪ੍ਰੂਫ ਪਰਾਫ ਸਾਰੇ ਸਾਡੇ ਕੋਲ ਆ।
ਤੁਹਾਡੇ ਕੀ ਲੱਗਦੇ ਇਹ?
ਮੇਰੀ ਦਰਾਣੀ ਲੱਗਦੀ ਆ। ਪ੍ਰੂਫ ਪਰਾਫ ਸਾਰੇ ਸਾਡੇ ਕੋਲ ਆ। ਇਹ ਤੁਹਾਡੇ ਤੁਸੀਂ ਤੁਸੀਂ ਵਿੱਚ ਲਾਉਣੇ ਆ, ਪ੍ਰੂਫ ਸਾਰੇ ਸਾਡੇ ਕੋਲ ਆ ਪ੍ਰੂਫ।
ਕੀ ਕਿਹੜਾ ਪਿੰਡ ਤੁਹਾਡਾ?
ਟੱਕ ਪੰਡੋਰੀ ਆ। ਤੇ ਅੱਛਾ, ਉਹ ਬੱਚੇ ਤੋਂ ਗੱਲ ਹੋਈ, ਉਹ ਫੈਸਲਾ ਸਾਡਾ ਹੋ ਗਿਆ, ਜਿਹੜੇ ਜਿਹੜੇ ਪਹਿਲਾਂ ਗੱਲ ਹੋਈ ਫੈਸਲਾ ਹੋ ਗਿਆ ਆ। ਬਾਅਦ ਚ ਮੁੰਡਾ ਬਾਹਰ ਸੀਗਾ, ਇਹ ਮੁੰਡੇ ਨੇ ਮਾਰਿਆ ਵੀ ਹੈ ਨੀਗਾ। ਉਹ ਮੁੰਡੇ ਨੇ ਝੂਠ ਆਣ ਕੇ ਬੋਲ ਦਿੱਤਾ ਵੀ ਮੇਰੇ ਰਜਤ ਨੇ ਮਾਰੀਆਂ ਆ, ਰਜਤ ਨੇ ਮਾਰੀਆਂ। ਇਹ ਕਹਿ ਇਹ ਚਲੇ ਗਈ ਆ ਬਾਹਰ, ਉੱਥੇ ਗਾਲਾਂ ਵਾਲਾ ਕੱਢਣ ਲੱਗ ਪਈ ਆ। ਗਾਲਾਂ ਵਾਲਾ ਕੱਢਦੀ ਕੱਢਦੀ ਇਹ ਰਜਤ ਕਹਿੰਦਾ ਵੀ ਤੂੰ ਪਹਿਲਾਂ ਬੰਦਿਆਂ ਨੂੰ ਪੁੱਛ ਵੀ ਫੇਰ ਤੂੰ ਗੱਲ ਕਰੀਂ। ਮੈਂ ਜਾ ਕੇ ਹਜੇ ਖੜੀ ਹੋਈ ਆ ਤਾਂ ਮੈਨੂੰ ਇਹਨੇ ਧੱਕਾ ਮਾਰ ਕੇ ਤਾਂ ਉਹ ਵਗਾ ਕੇ ਮਾਰਿਆ ਆ। ਮੇਰੇ ਸਾਈਡ ਤੇ ਸਾਰੀ ਦੇਖੋ, ਮੇਰੀ ਅੱਖ ਵੀ ਨੀਲੀ ਹੋਈ ਪਈ ਆ, ਤਾਂ ਮੇਰੇ ਹੱਥ ਪੈਰ ਵੀ ਦੇਖੋ। ਤਾਂ ਮੇਰੇ ਅਸੀਂ ਜਦੋਂ ਅੱਛਾ ਉੱਥੋਂ ਗੱਲ ਹੋ ਗਈ ਤੇ ਸਾਡਾ ਮੇਰਾ ਜੇਠ ਆ, ਮੇਰਾ ਦੇਰ ਆ, ਉਹਨਾਂ ਨੇ ਆ ਕੇ ਸਾਨੂੰ ਸਾਰਿਆਂ ਨੂੰ, ਸਾਰੇ ਤਿੰਨਾਂ ਤਿੰਨ ਪਰਿਵਾਰ ਆ, ਤਿੰਨਾਂ ਪਰਿਵਾਰਾਂ ਨੇ ਸਾਨੂੰ ਢਾਹ ਲਿਆ ਢਾਹ ਲਿਆ।
ਕੀ ਕੀ ਮਾਰਿਆ ਤੁਹਾਡੇ?
ਸਾਡੇ ਆ ਮੁੰਡੇ ਦੇ ਦਾਤ ਵੀ ਮਾਰੇ ਆ, ਪੰਚ ਪੁੰਚ ਵੀ ਮਾਰੇ। ਮੈਨੂੰ ਤਾਂ ਜਾਣੀ ਖਿੱਚਿਆ ਧੋਇਆ ਬਹੁਤ ਆ, ਜਾਣੀ ਕਿ ਆ ਮੈਂ ਕੰਧ ਦੇ ਵਿੱਚ ਮਾਰਿਆ ਇਹਨਾਂ ਨੇ ਮੈਨੂੰ ਚੱਕ ਕੇ, ਮੇਰੀ ਅੱਖ ਉੱਖ ਵੀ ਸਾਰਾ ਕੁਛ ਲਾ ਲਿਆ ਤੇ ਦਰਦ ਹੋਣ ਲਿਆ, ਪਤਾ ਨਹੀਂ ਹੱਡੀ ਕਰਿਆ ਕਿਆ ਕੁਛ, ਇਹ ਨਹੀਂ ਹੁਣ ਪਤਾ ਮੈਨੂੰ ਕੀ ਹੋਇਆ ਕੀ ਨਹੀਂ, ਬਾਅਦ ਚ ਪਤਾ ਲੱਗੂਗਾ ਹੁਣ ਜੋ ਕੁਛ ਕਰਾਵਾਂਗੇ ਅਸੀਂ। ਤਾਂ ਫਿਰ ਜਦੋਂ ਅਸੀਂ ਇਹ ਆ ਕੇ ਹਸਪਤਾਲ ਅਸੀਂ ਆਏ ਹਾਂ ਘੰਟੇ ਬਾਅਦ, ਘੰਟੇ ਬਾਅਦ ਆਏ ਹਾਂ, ਸਾਢੇ ਕੁ ਦਸ ਦਾ ਟਾਈਮ ਸੀਗਾ, ਘੰਟੇ ਬਾਅਦ ਆਏ ਹਾਂ। ਜਦੋਂ ਅਸੀਂ ਆਏ ਹਾਂ, ਅਸੀਂ ਹਜੇ ਗੱਡੀ 'ਚੋਂ ਹੀ ਉਤਰੇ ਹਾਂ, ਸਾਨੂੰ ਨਹੀਂ ਸੀ ਪਤਾ ਇਹਨਾਂ ਦੀ ਸਕੀਮ ਦਾ ਵੀ ਇਹਨਾਂ ਨੇ ਮੋਹਰੇ ਜੀ ਬੰਦੇ ਸੱਦੇ ਹੋਏ ਆ। ਅਸੀਂ ਅਜੇ ਗੱਡੀ 'ਚੋਂ ਹੀ ਉਤਰੇ ਆ, ਉਹ ਨਿਕਲਦੇ ਆ ਸਾਰੇ ਇਹਨਾਂ ਨੇ ਸਾਨੂੰ ਦੱਬ ਲਿਆ, ਝੁੰਡ ਦਾ ਝੁੰਡ ਹੀ ਪੈ ਗਿਆ, ਝੁੰਡ ਦਾ ਝੁੰਡ ਹੀ ਪੈ ਗਿਆ। ਮੈਂ ਪਹਿਲਾਂ ਕਦੀ ਮੁੰਡਿਆਂ ਨੂੰ ਜਾਵਾਂ, ਕਦੀ ਮੈਂ ਬੰਦਿਆਂ ਨੂੰ ਜਾਵਾਂ, ਤੇ ਨਾਲੇ ਮੈਨੂੰ ਵੀ ਕੁੱਟਿਆ। ਮੇਰੇ ਬੰਦੇ ਦੇ ਤਾਂ ਪੈਂਦੇ ਆ ਸਾਰੇ, ਪਤਾ ਨਹੀਂ ਕੀ ਮਾਰਿਆ ਸਿਰ 'ਚ, ਕੀ ਨਹੀਂ ਮਾਰਿਆ, ਉਹ ਤਾਂ ਡੈੱਡ ਹੋ ਗਿਆ ਸਾਰਾ, ਡੈਡ ਡੈੱਡ ਹੋ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਤੇ ਮੇਰੀ ਦਰਾਣੀ ਆ ਜਿਹੜੇ, ਮੇਰੇ ਜੇਠ ਆ ਬਿੰਦਰ ਸ਼ੋਗਾ ਤੇ ਮੇਰੀ ਜਠਾਣੀ ਰਾਣੋ, ਇਹਨਾਂ ਦੀ ਸ਼ਹਿ ਦੇ ਨਾਲ ਇਹ ਕੰਮ ਹੋਇਆ। ਮੂਹਰੇ ਆਣ ਕੇ ਜਦੋਂ ਅਸੀਂ ਮੂਹਰੇ ਆਏ ਆ ਤਾਂ ਇਹਨੇ ਇਹਨਾਂ ਨੇ ਆਹ ਕੁਛ ਸਾਡੇ ਨਾਲ ਕਰ ਦਿੱਤਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਡਾ ਇਨਸਾਫ ਹੋਣਾ ਚਾਹੀਦਾ ਆ। ਮੇਰੇ ਕੰਨਾਂ ਦੇ ਵਿੱਚ ਬਾਲੀਆਂ ਵੀ ਸੀਗੀਆਂ, ਉਹ ਵੀ ਹੈ ਨਹੀਂ ਗੀਆਂ। ਮੇਰੇ ਬੰਦੇ ਦੇ ਮੁੰਦੀ ਵੀ ਸੀਗੀ ਹੱਥ ਦੇ ਵਿੱਚ, ਉਹ ਵੀ ਹੈ ਨਹੀਂ ਗਾ। ਤੇ ਸਾਨੂੰ ਕਿਸੇ ਨੇ ਚੁੱਕਿਆ ਨਹੀਂ, ਕਿਸੇ ਨੇ ਕੋਈ ਸੁਣਵਾਈ ਨਹੀਂ। ਭਰਾ ਨਾਲ ਖੜਾ ਸੀ, ਨਾਲ ਖੜਾ ਹੋ ਕੇ ਇਹ ਕੰਮ ਕਰਵਾਇਆ।
ਹਾਂਜੀ ਭੈਣ ਜੀ, ਤੁਸੀਂ ਸਿਵਲ ਹਸਪੀਟਲ ਆਏ ਆ, ਕੀ ਮਾਮਲਾ ਤੁਹਾਡਾ?
ਭਾਜੀ, ਲੜਾਈ ਦਾ ਮਾਮਲਾ ਆ। ਸਾਡੇ ਨਾਲ ਇਹਨਾਂ ਦੀ ਅੱਜ ਤੋਂ ਨਹੀਂ, ਜੱਦੀ ਚੱਲਦੀ ਆਉਂਦੀ ਆ ਪਿੱਛੇ ਤੋਂ ਹੀ। ਇੱਕ ਮੈਂ ਜਦੋਂ ਨਾ ਪ੍ਰੈਗਨੈਂਟ ਸੀ, ਉਸ ਵੇਲੇ ਵੀ ਇਸ ਜਨਾਨੀ ਨੇ ਮੇਰੇ 'ਤੇ ਅਟੈਕ ਕੀਤਾ।
ਨਹੀਂ, ਜੱਦੀ ਜਿੱਦਾਂ ਤੁਸੀਂ ਕਹਿ ਰਹੇ ਜੱਦੀ ਚੱਲਦੀ, ਜੱਦੀ ਕਿਸ ਤਰ੍ਹਾਂ ਮਤਲਬ?
ਮੈਂ ਜਾਣੀ ਇਹ ਸਾਡੇ ਨਾਲ ਸ਼ੁਰੂ ਤੋਂ ਹੀ ਲੜ ਰਹੇ ਆ।
ਅੱਛਾ।
ਮੇਰੇ ਬੱਚਾ ਹੋਣ ਵਾਲਾ ਸੀਗਾ, ਉਸ ਵੇਲੇ ਵੀ ਇਹ ਜਨਾਨੀ ਨੇ ਮੇਰੇ 'ਤੇ ਅਟੈਕ ਕੀਤਾ ਆ। ਮੈਂ ਆਪਣਾ ਉਸ ਵੇਲੇ ਵੀ ਬਚਾਅ ਕੀਤਾ। ਫੇਰ ਵੱਡਾ ਮੁੰਡਾ ਲੈ ਕੇ ਆਈ ਆ, ਉਦੋਂ ਫੇਰ ਸਾਡੇ ਇਹਨੇ ਮੇਰੇ ਘਰ ਆਣ ਕੇ ਲੜਾਈ ਕੀਤੀ ਆ। ਉਸ ਵੇਲੇ ਵੀ ਮੈਂ ਇੱਦਾਂ ਚਲੋ ਸਰਪੰਚਾਂ ਪੰਚਾਂ ਨੂੰ ਦੱਸਿਆ, ਉਹਨੇ ਸਮਝਾਤਾ ਜਿੱਦਾਂ ਵੀ ਆ ਵੀ ਨਹੀਂ ਤੁਹਾਡੀ ਘਰ ਦੀ ਗੱਲ ਆ, ਛੱਡੋ ਹੈ ਨਾ। ਸਾਡੇ ਨਾਲ ਸ਼ੁਰੂ ਤੋਂ ਹੀ ਪਤਾ ਨਹੀਂ ਕਾਹਦਾ ਇਹਦਾ ਬੈਰ ਆ ਸਾਡੇ ਨਾਲ, ਲੱਗੀ ਜਾਂਦੀ ਆ, ਬਸ ਵਧੀ ਜਾਂਦੀ ਆ। ਹੁਣ ਆਹ ਛੋਟਾ ਮੁੰਡਾ ਆ, ਨਸ਼ੇ ਖਾਂਦਾ, ਨਸ਼ੇ ਵੇਚਦਾ ਆ। ਦੋਨੇ ਹੀ ਪੇ ਪੁੱਤ ਨਸ਼ੇ ਨਾਲ ਰੱਜੇ ਪਏ ਸੀ।
ਤੁਹਾ ਨਹੀਂ ਤੁਹਾਨੂੰ ਕਿੱਦਾਂ ਪਤਾ ਵੀ ਇਹ ਨਸ਼ੇ ਵੇਚਦਾ ਜਾਂ ਕਰਦਾ?
ਖਾਂਦਾ ਆ, ਸਾਰੇ ਪਿੰਡ ਨੂੰ ਪੁੱਛ ਲਿਓ ਸਾਡੇ।
ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਇਸ ਚੀਜ਼ ਦਾ?
ਪ੍ਰੂਫ ਜਦੋਂ ਭਾਜੀ ਚੌਵੀ ਘੰਟੇ ਖਾਂਦਾ, ਸਾਨੂੰ ਪਤਾ, ਗਾਲਾਂ ਸਾਨੂੰ ਕੱਢਦਾ, ਨਸ਼ਾ ਖਾ ਕੇ ਕੱਢਦਾ ਆ, ਨਸ਼ੇ 'ਚ ਹੀ ਰਹਿੰਦਾ ਆ।
ਹੂੰ।
ਇੰਨਾ ਉਹਦਾ ਰਿਕਾਰਡ ਪਿੰਡ 'ਚ ਪੁੱਛ ਲਿਓ ਤੁਸੀਂ ਕੀ ਉਹ ਕਰਦਾ।
ਕਿਹੜਾ ਪਿੰਡ ਹੈ ਤੁਹਾਡਾ?
ਢੱਕ ਪੰਡੋਰੀ।
ਠੀਕ ਹੈ ਜੀ।
ਹਾਂਜੀ, ਇਹ ਨਸ਼ਾ।
ਉੱਥੇ ਸਰਪੰਚ ਸਾਹਿਬ ਨੂੰ ਪਤਾ?
ਹਾਂਜੀ, ਪਤਾ ਉਹਨਾਂ ਨੂੰ।
ਕੀ ਨਾਮ ਉਹਨਾਂ ਦਾ?
ਵਿਜੇ ਕੁਮਾਰ। ਹਾਂਜੀ।
ਅੱਛਾ, ਉਸ ਤੋਂ ਬਾਅਦ ਤੁਹਾਡੇ ਜੋ ਲੜਾਈ ਹੋਈ ਫਿਰ ਕੀ ਮਤਲਬ ਤੁਸੀਂ ਕੀ ਉਹਨਾਂ ਤੇ ਮਾਰਿਆ ਤੇ ਉਹਨੇ ਤੁਹਾਡੇ ਕੀ ਮਾਰਿਆ?
ਭਾਜੀ, ਮੈਂ ਇੱਕ ਜਨਾਨੀ, ਮੇਰੇ ਦੋ ਛੋਟੇ ਬੱਚੇ ਆ, ਸਾਰੇ ਸਟਾਫ ਨੂੰ ਪੁੱਛ ਲਓ, ਇਹਨਾਂ ਨੇ ਦੇਖੇ ਆ।
ਹੂੰ।
ਨੌਆਂ ਸਾਲਾਂ ਦੀ ਕੁੜੀ ਆ, ਦਸਾਂ ਸਾਲਾਂ ਦਾ ਕਾਕਾ ਆ, ਤੇ ਉਹ ਹਸਬੈਂਡ ਮੇਰੇ ਬਾਹਰ ਆ।
ਹੂੰ।
ਮੈਂ ਇਕੱਲੀ ਇਹਨਾਂ ਦੇ ਇੱਦਾਂ ਆਹਮੋ ਸਾਹਮਣੇ ਸਾਡੇ ਘਰ ਆ। ਇਹਨੇ ਮੈਨੂੰ ਰਾਤ ਕੱਢੀਆਂ ਗਾਲਾਂ, ਗਿਆਰਾਂ ਬਾਰਾਂ ਵਜੇ ਉੱਠ ਕੇ ਇਹਨੇ ਮੈਨੂੰ ਉਹ ਗੰਦ ਬਕਿਆ ਜਿਹੜਾ ਰਹੇ ਰੱਬ ਦਾ ਨਾਮ। ਮੈਂ ਆਪਣੇ ਅੰਦਰ ਹੋ ਗਈ ਹਾਂ ਬੱਚੇ ਲੈ ਕੇ। ਮੈਂ ਨਹੀਂ ਇਹਨਾਂ ਦਾ ਕੋਈ ਗੱਲ ਕੀਤੀ, ਕਿਉਂਕਿ ਸਾਨੂੰ ਪਤਾ ਉਹਦਾ ਨਸ਼ਾ ਖਾਧਾ, ਮੈਂ ਉੱਠ ਕੇ ਜਾਵਾਂ ਮੇਰੇ ਕੁਛ ਮਾਰੂ ਜਾਂ ਮੇਰੇ ਬੱਚਿਆਂ ਦੇ ਮਾਰੂ। ਅਸੀਂ ਤਾਂ ਲੜਾਈ ਤੋਂ ਮੱਥਾ ਹੀ ਟੇਕਦੇ ਸੀ, ਅਸੀਂ ਨਹੀਂ।
ਇਹ ਲੜਾਈ, ਇਹ ਜਿਹੜੀ ਲੜਾਈ ਕਦੋਂ ਦੀ ਹੈ?
ਇਹਦੀ ਲੜਾਈ ਸਾਡੇ ਨਾਲ ਉਹੀ ਤਾਂ ਤੁਹਾਨੂੰ ਦੱਸਦੀ ਵੀ ਮਾਂ ਲੜਦੀ ਸੀਗੀ ਮਾਂ ਦੇ।
ਨਹੀਂ, ਕਦੋਂ ਦੀ ਲੜਾਈ ਹੈ ਇਹ?
ਹੋ ਗਏ ਅੱਠ ਦਸ ਸਾਲ।
ਨਹੀਂ, ਜਿਹੜੇ ਆ ਹੁਣ ਲੜਾਈ ਹੋਈ ਆ,
ਹੁਣ ਉਹੀ ਤਾਂ ਦਾਦੀ ਪਰਸੋਂ ਹੋਈ ਆ ਸਾਡੀ ਲੜਾਈ, ਇਹਨੇ ਕੱਢੀਆਂ ਗਾਲਾਂ ਰਾਤ ਨੂੰ।
ਕਿ ਕਿੱਥੇ ਹੋਈ ਆ?
ਘਰੇ ਹੀ।
ਘਰੇ ਹੋਈ ਆ।
ਰਾਤ ਮੈਨੂੰ ਇੱਦਾਂ ਹੁਣ ਨਾਲ ਆ ਸਾਡੇ ਬੂਹੇ ਤੇ ਬੂਹਾ, ਗਾਲਾਂ ਕੱਢੀਆਂ।
ਹੂੰ
ਮੈਂ ਨਹੀਂ ਆਪਣਾ ਕੁੰਡਾ ਖੋਲ੍ਹਿਆ, ਅਸੀਂ ਅੰਦਰ ਆ ਬੱਚੇ ਲੈ ਕੇ, ਠੀਕ ਆ।
ਠੀਕ ਆ।
ਇਹਨੇ ਬਹੁਤ ਮੈਨੂੰ ਗਾਲਾਂ ਵਾਲਾਂ ਕੱਢੀਆਂ। ਫਿਰ ਦੂਏ ਦਿਨ ਸਵੇਰ ਨੂੰ ਇਹ ਚੱਲਾ ਕੰਮ ਤੇ, ਮੈਂ ਕਿਹਾ ਵੀ ਮੇਰੀ ਕਾਕਾ ਗੱਲ ਸੁਣ ਕੇ ਜਾਈ, ਮੈਂ ਪੰਚ ਸਰਪੰਚ ਸੱਦੇ ਹੋਏ ਆ, ਉਹ ਗੱਲ ਨਿਬੇੜਨੀ ਆ ਬਹਿ ਕੇ। ਇਹਨੇ ਫੇਰ ਪੰਚਾਇਤ ਆਈ ਤੇ ਫੇਰ ਮੈਨੂੰ ਗਾਲਾਂ ਕੱਢੀਆਂ। ਉਹਨੇ ਮੈਨੂੰ ਚੁੱਪ ਕਰਾਤਾ, ਇਹ ਬਰਾਬਰ ਗਾਲਾਂ ਕੱਢਦਾ ਰਿਹਾ, ਅਸੀਂ ਫੇਰ ਨਹੀਂ ਕੋਈ ਗੱਲ ਕੀਤੀ।
ਕੌਣ ਕੱਢਦਾ ਸੀ ਤੁਹਾਨੂੰ ਗਾਲਾਂ?
ਰਜਤ ਕੁਮਾਰ।
ਤੁਹਾਡਾ ਕੀ ਲੱਗਦਾ?
ਜੇਠ ਦਾ ਮੁੰਡਾ ਹੈ।
ਤੁਹਾਡੀ ਰਿਸ਼ਤੇਦਾਰੀ ਹੈ ਇਹ?
ਜੇਠ ਦਾ ਮੁੰਡਾ।
ਨਹੀਂ, ਜਿਹਨਾਂ ਲੜਾਈ ਤੁਹਾਡੀ ਰਿਸ਼ਤੇਦਾਰੀ ਹੈ ਨਾ?
ਹਾਂਜੀ, ਰਿਸ਼ਤੇਦਾਰੀ, ਜੇਠ ਦਾ ਮੁੰਡਾ।
ਅੱਛਾ, ਜਿਹੜਾ ਮੁੰਡਾ ਹੈਗਾ ਤੁਹਾਡਾ।
ਹਾਂ, ਤੇ ਉਹੀ ਗੱਲ ਫੇਰ ਇਹਨੇ ਨਾ ਸਾਨੂੰ ਗਾਲਾਂ ਵਾਲਾਂ ਕੱਢ ਰਹੀਆਂ, ਪੰਚਾਇਤ ਹੋ ਗਈ ਆ। ਰਾਤ ਨੂੰ ਮੇਰਾ ਬੱਚਾ ਗਿਆ ਆ ਉੱਥੇ ਦੁਕਾਨ ਤੇ, ਇਹਨੇ ਮੁੰਡੇ ਨੂੰ ਘੇਰ ਲਿਆ।
ਹੂੰ
ਮੁੰਡੇ ਨੂੰ ਘੇਰ ਕੇ ਕਹਿੰਦਾ ਵੀ, ਕਹਿੰਦਾ ਗਿਆਨੀ ਲੰਘਣ ਨਹੀਂ ਮੈਂ ਦੇਣਾ, ਨਾਲੇ ਉਹਦੇ ਮਾਰੀ ਚਪੇੜ, ਕਹਿੰਦਾ ਲੰਘ ਕੇ ਦਿਖਾ।
ਕਿਹਨੇ ਕਿਹਾ?
ਇਹ ਉਹਨੇ ਰਜਤ ਨੇ।
ਅੱਛਾ।
ਮੇਰੇ ਮੁੰਡੇ ਨੂੰ, ਦਸਾਂ ਸਾਲਾਂ ਦਾ ਮੇਰਾ ਮੁੰਡਾ, ਸਾਈਕਲੀ ਉਹਦੇ ਹੱਥ 'ਚ ਆ, ਸਾਈਕਲੀ ਗੁਆਂਢੀਆਂ ਦੇ ਖੜੀ, ਤੁਸੀਂ ਜਾ ਕੇ ਦੇਖ ਲਿਓ।
ਪਹਿਲਾਂ ਤਾਂ ਆਪਣਾ ਨਾਂ ਦੱਸੋ ਕੀ ਆ?
ਸੀਮਾ।
ਕਿੱਥੇ ਦੇ ਰਹਿਣ ਵਾਲੇ ਆ?
ਟੱਕ ਪੰਡੋਰੀ।
ਤੱਕ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ?
ਸਾਨੂੰ ਇੱਥੇ ਤਿੰਨ ਦਿਨ ਹੋ ਗਏ ਅੱਜ।
ਤੇ ਪੁਲਿਸ ਦੀ ਕਾਰਵਾਈ ਕੀ ਹੈ?
ਪੁਲਿਸ ਦੀ ਕੋਈ ਕਾਰਵਾਈ ਨਹੀਂ, ਇੱਥੇ ਕੋਈ ਨਹੀਂ ਆਇਆ।
ਤੁਹਾਡੇ ਬਿਆਨ ਲਏ?
ਨਹੀਂ, ਕੋਈ ਨਹੀਂ ਆਇਆ ਭਾਜੀ।
ਤੇ ਮੈਡੀਕਲ ਤੁਹਾਡਾ ਟ੍ਰੀਟਮੈਂਟ ਸਹੀ ਹੋ ਰਿਹਾ?
ਹਾਂਜੀ, ਮੇਰੇ ਐਕਸਰੇ ਹੋਏ ਆ।
ਹੋ ਰਿਹਾ ਨਾ?
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਸਾਨੂੰ ਇਹਨਾਂ ਤੋਂ ਪੂਰਾ ਇਨਸਾਫ ਚਾਹੀਦਾ। ਜਿਹੜੇ ਇਹ ਗੁੰਡਾ ਬਣਿਆ ਹੋਇਆ ਆ, ਇਹਨੇ ਸਾਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਹੋਇਆ। ਮੇਰੇ ਬੱਚੇ ਨੂੰ ਵੀ ਕਹਿੰਦਾ ਆ ਤੇ ਮੈਂ ਸਿੱਖੀ ਧਰਮ 'ਚ ਨਹੀਂ ਪੈਣ ਦੇਣਾ।
ਜਿਹੜੇ ਤੁਸੀਂ ਮੈਨੂੰ ਬਿਆਨ ਦਿੱਤੇ, ਬਿਲਕੁਲ ਸਹੀ ਦਿੱਤੇ ਆ ਨਾ?
ਹਾਂਜੀ, ਸਹੀ ਹੈ।
ਠੀਕ ਹੈ, ਧੰਨਵਾਦ ਜੀ।